ਜਿੱਥੇ ਇੱਕ ਪਾਸੇ ਨਰਿੰਦਰ ਮੋਦੀ ਸਰਕਾਰ ਬਣਾਉਣ ਦਾ ਦਾਅਵਾ ਪੇਸ਼ ਕਰਨ ਤੋਂ ਬਾਅਦ ਪ੍ਰਧਾਨ ਮੰਤਰੀ ਦੇ ਅਹੁਦੇ ਦੀ ਸਹੁੰ ਚੁੱਕਣ ਜਾ ਰਹੇ ਨੇ, ਉੱਥੇ ਹੀ ਇੰਡੀਆ ਗੱਠਜੋੜ ਤੋਂ ਮਮਤਾ ਬੈਨਰਜੀ ਦਾ ਇੱਕ ਵੱਡਾ ਬਿਆਨ ਸਾਹਮਣੇ ਆ ਗਿਆ ਹੈ। ਉਹਨਾਂ ਨੇ ਕੀ ਕਿਹਾ, ਤੁਹਾਨੂੰ ਦੱਸਦੇ ਹਾਂ। ਪੱਛਮੀ ਬੰਗਾਲ ਦੀ ਮੁੱਖ ਮੰਤਰੀ ਮਮਤਾ ਬੈਨਰਜੀ ਨੇ ਕਿਹਾ ਹੈ ਕਿ ਵਿਰੋਧੀ ਧਿਰਾਂ ਦੇ ਇੰਡੀਆ ਗੱਠਜੋੜ ਨੇ ਭਾਵੇਂ ਅੱਜ ਸਰਕਾਰ ਬਣਾਉਣ ਦਾ ਦਾਅਵਾ ਪੇਸ਼ ਨਹੀਂ ਕੀਤਾ, ਪਰ ਇਸ ਦੇ ਮਤਲਬ ਇਹ ਨਹੀਂ ਕਿ ਉਹ ਭਲਕੇ ਅਜਿਹਾ ਨਹੀਂ ਕਰੇਗਾ। ਤ੍ਰਿਣਮੂਲ congress ਦੀ ਸੁਪਰੀਮੋ ਮਮਤਾ ਬੈਨਰਜੀ ਨੇ ਕਿਹਾ ਕਿ ਉਹਨਾਂ ਦੀ ਪਾਰਟੀ ਦੇਖੋ ਅਤੇ ਉਡੀਕ ਕਰੋ ਦੀ ਸਥਿਤੀ ਦੇ ਵਿੱਚ ਰਹੇਗੀ ਅਤੇ ਜੇ ਕਮਜ਼ੋਰ ਅਤੇ ਅਸਥਿਰ ਭਾਜਪਾ ਦੀ ਅਗਵਾਈ ਵਾਲੀ ਐਨਡੀਏ ਸਰਕਾਰ ਸੱਤਾ ਤੋਂ ਬਾਹਰ ਹੋ ਜਾਂਦੀ ਹੈ ਤਾਂ ਉਹਨਾਂ ਨੂੰ ਖੁਸ਼ੀ ਹੋਊਗੀ। ਇਹ ਵੀ ਦੱਸ ਦਈਏ ਕਿ ਬੈਨਰਜੀ ਨੇ ਤ੍ਰਿਣਮੂਲ congress ਦੇ ਨਵੇਂ ਚੁਣੇ ਸੰਸਦ ਮੈਂਬਰਾਂ ਦੀ ਮੀਟਿੰਗ ਮਗਰੋਂ ਪੱਤਰਕਾਰਾਂ ਦੇ ਨਾਲ ਗੱਲਬਾਤ ਕਰਦਿਆਂ ਦੇਸ਼ ਦੇ ਵਿੱਚ ਬਦਲਾਅ ਦੀ ਲੋੜ ਹੈ। ਉਹਨਾਂ ਇਹ ਵੀ ਕਿਹਾ ਕਿ ਦੇਸ਼ ਬਦਲਾਅ ਚਾਹੁੰਦਾ ਹੈ, ਇਹ ਫਤਵਾ ਤਬਦੀਲੀ ਲਈ ਆਈ ਸੀ ਅਤੇ ਸਥਿਤੀ ਦੀ ਉਡੀਕ ਕਰੋ ਅਤੇ ਨਿਗਰਾਨੀ ਕਰ ਰਹੇ ਹਾਂ। ਇਹ ਫਤਵਾ ਨਰਿੰਦਰ ਮੋਦੀ ਦੇ ਖਿਲਾਫ ਹੈ ਅਤੇ ਇਸ ਲਈ ਉਹਨਾਂ ਨੂੰ ਇਸ ਵਾਰ ਪ੍ਰਧਾਨ ਮੰਤਰੀ ਨਹੀਂ ਬਣਨਾ ਚਾਹੀਦਾ ਸੀ, ਕਿਸੇ ਹੋਰ ਨੂੰ ਅਹੁਦਾ ਸੰਭਾਲਣਾ ਚਾਹੀਦਾ ਸੀਗਾ। ਤ੍ਰਿਣਮੂਲ congress ਦੀ ਸੁਪਰੀਮੋ ਨੇ ਕਿਹਾ ਕਿ ਪਾਰਟੀ ਨਵੀਂ ਸਰਕਾਰ ਦੇ ਨਾਲ ਸਹੁੰ ਚੁੱਕ ਸਮਾਗਮ ਵਿੱਚ ਸ਼ਾਮਲ ਨਹੀਂ ਹੋਏਗੀ। ਉਹਨਾਂ ਕਿਹਾ ਕਿ ਭਾਜਪਾ ਗੈਰ ਜਮਹੂਰੀ ਅਤੇ ਗੈਰ ਕਾਨੂੰਨੀ ਢੰਗ ਦੇ ਨਾਲ ਸਰਕਾਰ ਬਣਾ ਰਹੀ ਹੈ। ਅੱਜ ਭਾਵੇਂ ਇੰਡੀਆ ਗੱਠਜੋੜ ਨੇ ਸਰਕਾਰ ਬਣਾਉਣ ਦਾ ਦਾਅਵਾ ਪੇਸ਼ ਨਾ ਕੀਤਾ ਹੋਵੇ, ਪਰ ਇਸ ਦਾ ਮਤਲਬ ਇਹ ਨਹੀਂ ਕਿ ਉਹ ਭਲਕੇ ਦਾਅਵਾ ਪੇਸ਼ ਨਹੀਂ ਕਰਨਗੇ। ਚਲੋ ਕੁਝ ਸਮੇਂ ਤੱਕ ਉਡੀਕ ਕਰਦੇ ਹਾਂ। ਤੇ ਵੱਡਾ ਬਿਆਨ ਉਹਨਾਂ ਦਾ ਸਾਹਮਣੇ ਆਇਆ। ਨਾਲ ਹੀ ਉਹਨਾਂ ਨੇ ਕਿਹਾ ਕਿ ਜੇਕਰ ਕੇਂਦਰ ਦੀ ਇਹ ਅਸਥਿਰ ਅਤੇ ਕਮਜ਼ੋਰ ਸਰਕਾਰ ਸੱਤਾ ਚੋਂ ਬਾਹਰ ਹੋ ਜਾਂਦੀ ਹੈ ਤਾਂ ਮੈਨੂੰ ਬਹੁਤ ਖੁਸ਼ੀ ਹੋਊਗੀ। ਉਹਨਾਂ ਕਿਹਾ ਹੈ ਕਿ ਲੋਕ ਸਭਾ ਤੇ ਰਾਜ ਸਭਾ ਵਿੱਚ ਤ੍ਰਿਣਮੂਲ congress ਦੇ ਸੰਸਦ ਮੈਂਬਰ ਨਾਗਰਿਕਤਾ ਸੋਧ ਕਾਨੂੰਨ ਨੂੰ ਰੱਦ ਕਰਨ ਦੀ ਮੰਗ ਕਰਨਗੇ। ਵੱਡਾ ਬਿਆਨ ਦਿੱਤਾ ਗਿਆ ਤੇ ਇਹ ਵੀ ਉਹਨਾਂ ਵੱਲੋਂ ਦਾਅਵਾ ਪੇਸ਼ ਕੀਤਾ ਜਾ ਰਿਹਾ ਹੈ ਕਿ ਆਉਣ ਵਾਲੇ ਸਮੇਂ ਵਿੱਚ ਉਹ ਇੰਡੀਆ ਗੱਠਜੋੜ ਦੀ ਸਰਕਾਰ ਬਣੇਗੀ। ਅਸੀਂ ਇੰਤਜ਼ਾਰ ਕਰ ਰਹੇ ਹਾਂ, ਭਾਵੇਂ ਹੁਣ ਨਰਿੰਦਰ ਮੋਦੀ ਦੀ ਸਰਕਾਰ ਬਣਨ ਜਾ ਰਹੀ ਹੈ, ਉਹਨਾਂ ਵੱਲੋਂ ਦਾਅਵਾ ਪੇਸ਼ ਕੀਤਾ ਗਿਆ ਸਰਕਾਰ ਬਣਾਉਣ ਦਾ, ਪਰ ਇਸ ਦਾ ਮਤਲਬ ਇਹ ਨਹੀਂ ਕਿ ਅਸੀਂ ਆਉਣ ਵਾਲੇ ਸਮੇਂ ਵਿੱਚ ਦਾਅਵਾ ਪੇਸ਼ ਨਹੀਂ ਕਰ ਸਕਦੇ, ਕਿਉਂਕਿ ਜੇਕਰ ਗੱਲ ਕੀਤੀ ਜਾਵੇ ਤਾਂ ਨਿਗਾਹਾਂ ਨੇ ਜਿਹੜੀਆਂ ਉਹ ਦੂਜੀਆਂ ਧਿਰਾਂ ਤੇ ਟਿਕੀਆਂ ਹੋਈਆਂ ਨੇ, ਜਿਨ੍ਹਾਂ ਵੱਲੋਂ ਜਿਹੜਾ ਸਮਰਥਨ ਐਨਡੀਏ ਨੂੰ ਦਿੱਤਾ ਗਿਆ ਹੈ, ਨਿਤੀਸ਼ ਵੱਲੋਂ ਦਿੱਤਾ ਗਿਆ ਹੈ, ਕੁਝ ਹੋਰ ਸਾਥੀ ਸੀ ਉਹਨਾਂ ਦੇ ਜਿਨ੍ਹਾਂ ਨੇ ਆਪਣੀਆਂ ਸੀਟਾਂ ਐਨਡੀਏ ਦੇ ਨੂੰ ਦੇ ਦਿੱਤੀਆਂ ਤੇ ਸਮਰਥਨ ਸਿੱਧੇ ਤੌਰ ਤੇ ਦਿੱਤਾ, ਜਿਸ ਤੋਂ ਬਾਅਦ ਅੱਜ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਜਿਹੜੇ ਉਹ ਇੱਕ ਵਾਰ ਫਿਰ ਤੋਂ ਰਾਜ ਭਾਗ ਸੰਭਾਲਣ ਜਾ ਰਹੇ ਨੇ। ਦੂਜੇ ਪਾਸੇ ਗੱਲ ਕੀਤੀ ਜਾਵੇ ਤਾਂ ਸਥਿਤੀ ਅਜਿਹੀ ਹੋ ਸਕਦੀ ਹੈ, ਸਿਆਸੀ ਮਾਹਿਰ ਵੀ ਅੰਦਾਜ਼ਾ ਲਗਾ ਰਹੇ ਨੇ ਕਿ ਬਹੁਮਤ ਕਿਸੇ ਵੀ ਪਾਰਟੀ ਨੂੰ ਨਜ਼ਰ ਨਹੀਂ ਆ ਰਹੀ ਹੈਗੀ, ਬਲਕਿ ਕੁਝ ਕੁ ਸੀਟਾਂ ਤੋਂ ਦਾ ਤੋੜ ਵਿਛੋੜਾ ਸਾਹਮਣੇ ਆ ਰਿਹਾ, ਜਿਸ ਨੂੰ ਲੈ ਕੇ congress ਜਾਂ ਕਹਿ ਲਈਏ ਕਿ India Alliance ਹੈ ਜਿਹੜਾ ਉਹ ਆਉਣ ਵਾਲੇ ਦਿਨਾਂ ਦੇ ਵਿੱਚ ਸਰਕਾਰ ਬਣਾਉਣ ਦਾ ਦਾਅਵਾ ਪੇਸ਼ ਕਰ ਸਕਦਾ ਹੈ, ਜੇਕਰ ਕੋਈ ਗੜਬੜ ਹੁੰਦੀ ਹੈ, ਕਿਉਂਕਿ ਨਤੀਸ਼ ਕੁਮਾਰ ਨੇ ਜਿਹੜੇ ਉਹਨਾਂ ਤੇ ਵਿਸ਼ਵਾਸ ਉਸ ਤਰੀਕੇ ਦਾ ਨਹੀਂ ਕੀਤਾ ਜਾ ਸਕਦਾ ਕਿ ਉਹ ਅੱਜ ਉਹ ਹਮੇਸ਼ਾ ਲਈ ਜਿਹੜਾ ਉਹ ਐਨਡੀਏ ਦੇ ਵਿੱਚ ਰਹਿਣਗੇ, ਐਨਡੀਏ ਦਾ ਸਮਰਥਨ ਕਰਨਗੇ। ਕੱਲ੍ਹ ਨੂੰ ਸਥਿਤੀ ਕੁਝ ਵੀ ਹੋ ਸਕਦੀ ਹੈ। ਜੇਕਰ ਉਹਨਾਂ ਨੂੰ ਅੱਜ ਅਹੁਦੇ ਦੇਣ ਦੀ ਜਾਂ ਮੰਤਰੀ ਪਦ ਦੇ ਜਿੰਨੇ ਅਹੁਦੇ ਮੰਗਦੇ ਸੀ ਜਾਂ ਜੋ ਉਹਨਾਂ ਦੀਆਂ ਸ਼ਰਤਾਂ ਸੀ, ਜੇਕਰ ਉਹ ਮੰਨਣ ਵਾਸਤੇ ਤਿਆਰ ਹੋ ਗਏ ਨੇ ਨਰਿੰਦਰ ਮੋਦੀ ਜਾਂ ਐਨਡੀਏ, ਪਰ ਇਹ ਨਹੀਂ ਹੈਗਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਅਜਿਹਾ ਨਹੀਂ ਹੋ ਸਕਦਾ। ਤਾਂ ਉਹਨਾਂ ਦੇ ਵੱਲੋਂ ਸਿੱਧੇ ਤੌਰ ਦੇ ਉੱਤੇ ਇਸ਼ਾਰਾ ਕਰ ਦਿੱਤਾ ਗਿਆ ਹੈ ਕਿ ਅਸੀਂ ਵੀ ਦਾਅਵਾ ਪੇਸ਼ ਕਰ ਸਕਦੇ ਹਾਂ ਸਰਕਾਰ ਬਣਾਉਣ ਦਾ, ਪਰ ਸਮੇਂ ਦੇ ਮੁਤਾਬਕ ਹਾਲਾਤ ਕੀ ਰਹਿਣਗੇ, ਕਿ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀ ਸਰਕਾਰ 5 ਸਾਲ ਤੱਕ ਚੱਲ ਪਾਏਗੀ ਜਾਂ ਫਿਰ ਕੋਈ ਗੜਬੜ ਵਿੱਚ ਵਿਚਾਲੇ ਹੁੰਦੀ ਨਜ਼ਰ ਆਏਗੀ, ਕਿਉਂਕਿ ਜਿਹੜਾ India Alliance ਦੀ ਨਜ਼ਰ ਇਸ ਦੇ ਉੱਤੇ ਰਹੇਗੀ, ਕਿਉਂਕਿ ਉਹਨਾਂ ਕੋਲ ਵੀ ਜਿਹੜੀਆਂ ਬਹੁਤ ਸਾਰੀਆਂ ਸੀਟਾਂ ਆਈਆਂ ਨੇ, ਇੱਕ ਤਕੜੀ ਵਿਰੋਧੀ ਧਿਰ ਹੋ ਕੇ ਨਿੱਤਰੀ ਹੈ ਜਿਹੜੀ ਕਿ ਲੋਕ ਸਭਾ ਦੇ ਵਿੱਚ ਸੱਤਾ ਧਿਰ ਦੇ ਵਿਰੋਧ ਕਰਦੀ ਨਜ਼ਰ ਆਏਗੀ। ਕਿਸ ਤਰੀਕੇ ਦੀ ਸਥਿਤੀ ਰਹਿੰਦੀ ਹੈ ਲੋਕ ਸਭਾ ਸਦਨ ਦੇ ਵਿੱਚ, ਜੋ ਸੈਸ਼ਨ ਹੋਣਗੇ, ਕਿਹੜੇ ਕਿਹੜੇ ਮੁੱਦੇ ਚੁੱਕੇ ਜਾਂਦੇ ਨੇ, ਸੱਤਾ ਧਿਰ ਕਿਹੜੀਆਂ ਸਹੂਲਤਾਂ ਨੇ ਜਿਹੜੀਆਂ ਉਹ ਲੋਕਾਂ ਨੂੰ ਦਿੰਦੀ ਹੈ ਤੇ ਉਧਰ ਵਿਰੋਧੀ ਧਿਰ ਹੈ ਜਿਹੜੀ ਉਹ ਕਿਸ ਤਰੀਕੇ ਦੇ ਨਾਲ ਨਵੀਂ ਸਰਕਾਰ ਨੂੰ ਘੇਰਦੀ ਨਜ਼ਰ ਆਏਗੀ, ਇਸ ਤੇ ਸਭ ਦੀਆਂ ਨਿਗਾਹਾਂ ਨੇ ਜਿਹੜੀਆਂ ਉਹ ਬਣੀਆਂ ਰਹਿਣਗੀਆਂ। ਦਿਓ ਇਜਾਜ਼ਤ, ਧੰਨਵਾਦ।